ਇੱਦਾਂ ਠੰਡ ਦੇ ਵਿੱਚ ਬੁਖਾਰੀ ਲਾ ਲੈਂਦੇ ਆ ਜੀ ਇਹ, ਤੇ ਤਾਂ ਉਹਨੂੰ ਪਾਈਪ ਕੱਢ ਦਿੰਦੇ ਆ। ਇਹ ਛੱਤਾਂ ਉੱਤੇ ਬਾਲਣ ਰੱਖਿਆ ਹੋਇਆ ਇਹਨਾਂ ਨੇ ਕਿ ਜਦੋਂ ਉੱਥੇ ਬਰਫ਼ਬਾਰੀ ਹੋ ਜਾਂਦੀ ਆ, ਬੰਦ ਹੋ ਜਾਂਦਾ ਸਾਰਾ ਕੁਛ, ਤੇ ਇਹ ਬਾਲਣ ਯੂਜ਼ ਕਰਦੇ ਆ। ਦੇਖੋ ਕਿਵੇਂ ਰੁਪਈਏ ਲਾਏ ਹੋਏ ਆ। ਇੱਕ ਆਹ ਦੇਖਿਆ ਵਾ, ਇਹ ਹੈਗਾ ਵਾ ਗੋਟ, ਤੇ ਹੈ ਓਰੀਜਨਲ ਆ, ਵਿੱਚ ਇਹਦੇ ਭਰਿਆ ਹੋਇਆ ਫੂਸ, ਜਿਹੜਾ ਘਾਹ ਫੂਸ ਭਰਿਆ ਹੋਇਆ ਵਾ। ਲਾਸਟ ਬੋਤਲ ਬਚੀ ਆ ਪੈਟਰੋਲ ਦੀ, ਇਹ ਪਾਉਣ ਲੱਗੇ ਆ। ਤੇ ਉੱਧਰਲੇ ਪਾਸੇ ਆਪਣਾ ਹੋਮ ਸਟੇ ਆ। ਚਲੋ ਪਾਉਂਦੇ ਆ ਤੇਲ। ਜਮਾ ਚੋਟੀ ਤੇ ਹੋਮ ਸਟੇ ਆ ਇਹ ਪਹਾੜ ਦੀ, ਜਮਾ ਹਿਡਨ ਬਿਊਟੀ ਹੈ। ਬਹੁਤ ਘੱਟ ਲੋਕ ਆਉਂਦੇ ਆ ਇੱਧਰਲੀ ਸਾਈਡ ਧਨਕਰ, ਜਿਨ੍ਹਾਂ ਨੂੰ ਜਾਣਕਾਰੀ ਆ ਉਹੀ ਆਉਂਦੇ ਆ। ਇੱਧਰ ਹੈ ਹੋਮ ਸਟੇ, ਸਾਰਾ ਮਿੱਟੀ ਦਾ ਬਣਿਆ ਹੋਇਆ ਵਾ, ਬਾਹਰ ਪੇਂਟ ਮਾਰਿਆ ਹੋਇਆ, ਥੱਲੇ ਜਾਂਦਾ ਪੂਰਾ ਡੂੰਘਾਈ ਤੱਕ। ਚਲਦੇ ਹਾਂ ਅੰਦਰ, ਸਮਾਨ ਕੁਛ ਰੱਖਣਾ ਸੀ ਰੱਖਤਾ ਵਾ, ਬਾਕੀ ਪੁੱਛਦੇ ਹਾਂ ਚਾਹ ਪਾਣੀ ਦਾ ਮਿਲ ਜੇ ਤਾਂ। ਠੰਡ ਆ ਥੋੜ੍ਹੀ ਜਿਹੀ ਇੱਥੇ। ਇੱਥੋਂ ਵਿਊ ਦਿਖਾਉਣਾ ਤੁਹਾਨੂੰ, ਜਮਾਂ ਮਤਲਬ ਕਿ ਟੋਪ 'ਤੇ ਆ ਇਹ ਹੋਮ ਸਟੇ, ਇਸ ਤੋਂ ਉੱਤੇ ਕੋਈ ਹੋਰ ਹੋਮ ਸਟੇ ਨਹੀਂ ਹੈਗਾ। ਆਹ ਦੇਖੋ ਬਈ, ਜਮਾਂ ਚੋਟੀ 'ਤੇ ਆ, ਸਾਰਾ ਧਨਕਰ ਦਿਖਦਾ ਇੱਥੋਂ। ਇੱਦਾਂ ਠੰਡ ਦੇ ਵਿੱਚ ਬੁਖਾਰੀ ਲਾ ਲੈਂਦੇ ਆ ਜੀ ਇਹ, ਤੇ ਤਾਂ ਉਹਨੂੰ ਪਾਈਪ ਕੱਢ ਦਿੰਦੇ ਆ, ਜਿਹਦੇ ਨਾਲ ਮਤਲਬ ਕਿ ਅੰਦਰ ਗਰਮੈਸ਼ ਰਹਿੰਦੀ ਆ ਅਤੇ ਖਾਣਾ ਵੀ ਬਣਦਾ ਹੋ ਜਾਂਦਾ। ਇੱਥੇ ਬੈਠੇ ਹਾਂ ਆਪਾਂ ਅਤੇ ਖਾਂਦੇ ਪੀਂਦੇ ਹਾਂ ਕੁਛ, ਅਤੇ ਫਿਰ ਅਗਲੇ ਚਾਲੇ ਪਾਉਂਦੇ ਹਾਂ। ਬਾਕੀ ਇੱਥੋਂ ਜਿਹੜੀ ਇਹਨਾਂ ਦੀ ਇੱਕ ਵਿੰਡੋ ਆ, ਉੱਥੋਂ ਵਿਊ ਵੀ ਬਹੁਤ ਸੋਹਣਾ ਮਿਲਦਾ ਪਿਆ ਵਾ। ਮੈਂ ਚਲੋ ਵੀ ਸਾਂਝਾ ਕਰ ਲਈਏ ਤੁਹਾਡੇ ਨਾਲ। ਕਿਆ ਬਾਤ Moga Singh channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਕੱਲ੍ਹ ਆਪਾਂ ਆ ਗਏ ਸੀ ਧਨਕਰ ਤੇ ਅੱਜ ਆਪਾਂ ਧਨਕਰ ਘੁੰਮਣਾ ਜੀ। ਧਨਕਰ ਦੀ ਮੋਨਿਸਟਰੀ ਦੇਖਾਂਗੇ, ਵਿਊ ਪੁਆਇੰਟ ਵੇਖਾਂਗੇ ਜਿੱਥੋਂ ਸੰਗਮ ਦਿਖਦਾ ਜੀ। ਉਸ ਤੋਂ ਬਾਅਦ ਆਪਾਂ ਦੇਖਾਂਗੇ ਆਪਣਾ ਧਨਕਰ ਦਾ ਇੱਕ ਫੋਰਟ ਹੈ, ਕਿਸੇ ਨੂੰ ਘੱਟ ਹੀ ਜਣਿਆਂ ਨੂੰ ਪਤਾ ਕਿ ਧਨਕਰ ਦੇ ਵਿੱਚ ਇੱਕ ਰਾਜੇ ਦਾ ਫੋਰਟ, ਆਪਾਂ ਉਹ ਵੇਖਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਵਧਾਂਗੇ ਕਾਜਾ ਵੱਲ। ਕਾਜਾ ਜਾ ਕੇ ਪਹਿਲਾ ਟਾਸਕ ਹੈਗਾ ਆਪਣਾ ਪੈਟਰੋਲ ਦਾ, ਕਿਉਂ ਪੈਟਰੋਲ ਦੀ ਬਹੁਤ ਦਿੱਕਤ ਆ ਰਹੀ ਹੈ ਇੱਥੇ, ਤੇ ਪੈਟਰੋਲ ਆਪਾਂ ਪਵਾ ਲਈਏ। ਉਸ ਤੋਂ ਬਾਅਦ ਆਪਾਂ ਹਿੱਕਮ ਤੇ ਕੋਮਿਕ ਉਹ ਵੇਖਾਂਗੇ। ਉਸ ਤੋਂ ਬਾਅਦ ਅਗਲਾ ਆਪਣਾ ਪ੍ਰੋਗਰਾਮ ਦੇ ਦੱਸ ਦਾਂਗੇ ਰਸਤੇ ਜਿਵੇਂ ਆਪਣਾ ਬਣਿਆ। ਪਹਿਲਾਂ ਆਪਾਂ ਹਿੱਕਮ ਤੇ ਕੋਮਿਕ ਦੇਖਾਂਗੇ, ਉਸ ਤੋਂ ਬਾਅਦ ਕਾਜਾ ਪਹੁੰਚ ਕੇ ਪੈਟਰੋਲ ਪਾਉਣ ਤੋਂ ਬਾਅਦ। ਹੁਣ ਆਪਾਂ ਵੱਧਦੇ ਹਾਂ ਮੋਨਿਸਟਰੀ ਵੱਲ ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਇਹ ਧਨਕਰ ਦਾ ਜਿਹੜਾ ਵਿਲੇਜ ਹੈ ਉਹ ਉਹਦੇ ਵਿੱਚੋਂ ਲੰਘ ਰਹੇ ਹਾਂ ਆਪਾਂ। ਇੱਕ ਰਸਤਾ ਥੱਲੋਂ ਹੈਗਾ ਜਿੱਥੋਂ ਬਾਈਕ ਲੰਘਦੀ ਹੈ, ਇੱਕ ਆ ਸ਼ੋਰਟਕਟ ਆ ਜਿਹੜਾ ਵਿਲੇਜ ਦੇ ਵਿੱਚੋਂ ਹੋ ਕੇ ਲੰਘਦਾ ਵਾ। ਤੇ ਆਪਾਂ ਉੱਤੋਂ ਆਏ ਜਮਾਂ ਪੁਆਇੰਟ 'ਤੇ ਤੇ ਥੱਲੇ ਜਾਣਾ ਵਾ। ਦਿਖਾਉਣਾ ਤੁਹਾਨੂੰ ਕਿ ਇਹ ਖੂਬਸੂਰਤੀ ਘੱਟ ਹੀ ਮਿਲਦੀ ਆ ਆਪਾਂ ਨੂੰ ਦੇਖਣ 'ਚ। ਜਿਵੇਂ ਕਿ ਕਮਰਸ਼ੀਅਲਾਈਜ਼, ਜਿਵੇਂ ਲੇਹ ਹੁਣ ਕਮਰਸ਼ੀਅਲਾਈਜ਼ ਹੈ, ਕਾਜ਼ਾ ਪੂਰਾ ਕਮਰਸ਼ੀਅਲਾਈਜ਼ ਹੈ, ਪਰ ਆਹ ਜਿਹੜੀ ਖੂਬਸੂਰਤੀ ਪਿੰਡ ਦੀ ਆ ਇਹ ਛੋਟੇ ਪਿੰਡਾਂ ਦੇ ਵਿੱਚ ਹੀ ਮਿਲਦੀ ਆ। ਇਹ ਛੱਤਾਂ ਉੱਤੇ ਬਾਲਣ ਰੱਖਿਆ ਹੋਇਆ ਇਹਨਾਂ ਨੇ ਕਿ ਜਦੋਂ ਉੱਥੇ ਬਰਫ਼ਬਾਰੀ ਹੋ ਜਾਂਦੀ ਆ, ਬੰਦ ਹੋ ਜਾਂਦਾ ਸਾਰਾ ਕੁਛ, ਤੇ ਇਹ ਬਾਲਣ ਯੂਜ਼ ਕਰਦੇ ਆ ਅੱਗ ਬਾਲਣ ਦੇ ਤੌਰ 'ਤੇ। ਤੇ ਛੱਤ ਸਾਰੀ ਭਰੀ ਪਈ ਬਾਲਣ, ਹਰੇਕ ਦੇ ਘਰ ਦੇ ਉੱਤੇ ਬਾਲਣ ਪਿਆ ਇੱਥੇ, ਇਹ ਜ਼ਰੂਰੀ ਵੀ ਆ। ਤੇ ਲੱਕੜਾਂ ਦੇ ਚੱਠੇ ਲਾਏ ਪਏ ਆ ਕਿ ਗਾਂਹ ਜਦੋਂ ਲੋੜ ਪਊਗੀ ਤੇ ਇਹਦੇ ਨਾਲ ਆਪਦਾ ਕੰਮ ਚੱਲਦਾ ਕਰ ਲੈਣਗੇ।
ਆਪਾਂ ਥੋੜਾ ਜਲਦੀ ਆ ਗਏ ਆ, ਮੋਨਿਸਟਰੀ ਹਜੇ ਬੰਦ ਹੈ ਤੇ ਅੱਠ ਵਜੇ ਖੁੱਲ੍ਹੇਗੀ ਕਹਿੰਦੇ। ਤੇ ਫਿਰ ਉਸ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਵਿਊ ਪੁਆਇੰਟ ਦੇਖਣ ਧਨਕਰ ਦਾ। ਆਪਾਂ ਇੰਨੀ ਹਾਈਟ ਤੇ ਆ ਗਏ ਨਾ, ਗੱਲਾਂ ਹੀ ਛੱਡ ਦੋ ਯਾਰ। ਤੇ ਜਿਹੜਾ ਆਪਾਂ ਕਲਪਾ 'ਚ ਸੁਸਾਈਡ ਪੁਆਇੰਟ ਦੇਖਿਆ ਸੀ, ਉਦੋਂ ਕਿਤੇ ਜ਼ਿਆਦਾ ਡੂੰਘਾ ਇਹ ਇਹ ਪੁਆਇੰਟ ਹੈ। ਕਲਪਾ ਵਾਲਾ ਤਾਂ ਐਵੇਂ ਸੁਸਾਈਡ ਪੁਆਇੰਟ ਬਣਾਇਆ ਹੋਇਆ ਵਾ, ਸਹੀ ਸੁਸਾਈਡ ਪੁਆਇੰਟ ਤਾਂ ਇਹ ਚਾਹੀਦਾ, ਇਹ ਇੰਨਾ ਖਤਰਨਾਕ ਹੈ। ਮਾੜਾ ਬੰਦਾ ਦੇਖ ਕੇ ਤਾਂ ਵੈਸੇ ਡਰ ਜੇ ਇੱਥੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਧਰੋਂ ਆ ਰਹੀ ਹੈ ਪਿਨ ਵੈਲੀ ਤੇ ਇੱਧਰੋਂ ਆ ਰਹੀ ਹੈ ਸਪੀਤੀ ਰਿਵਰ, ਜਿੱਥੇ ਸੰਗਮ ਹੋ ਰਿਹਾ। ਇਹ ਸੰਗਮ ਹੈ ਸਾਰਾ। ਇੱਥੋਂ ਸਪੀਤੀ ਰਿਵਰ ਹੋ ਕੇ ਗਾਂਹ ਚਲੇ ਜਾਂਦੀ, ਜਿੱਥੇ ਖਾਬ ਸੰਗਮ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਨਾ, ਉੱਥੇ ਸਤਲੁਜ ਨਾਲ ਮਿਲ ਕੇ ਸਤਲੁਜ 'ਚ ਰਲ ਜਾਂਦੀ ਸਪੀਤੀ। ਤੇ ਵਿਊ ਬਹੁਤ ਵਧੀਆ ਇੱਥੋਂ ਦਾ। ਤੇ ਇੱਥੋਂ ਹੁਣ ਆਪਾਂ ਇਹ ਸਭ ਤੋਂ ਜ਼ਿਆਦਾ ਵਿਊ ਪੁਆਇੰਟ ਇੱਥੇ ਲੋਕੀ ਇਹ ਦੇਖਣ ਆਉਂਦੇ ਆ ਤੇ ਹਾਲੀ ਹਾਈਲੀ ਰਿਕਮੈਂਡ ਹੈ। ਬਾਕੀ ਆਪਾਂ ਕਹਿ ਸਕਦੇ ਕਿ ਧਨਕਰ ਇੱਕ ਲੋਟਸ ਦੇ ਫੁੱਲ ਵਾਂਗੂ ਹੈ ਤੇ ਆਸੇ-ਪਾਸੇ ਉਹਦੀਆਂ ਅੱਠ ਪਹਾੜੀਆਂ ਜਿਹੜੀਆਂ ਕਿ ਫੁੱਲ ਦੇ ਜਿਹੜੇ ਪੰਖੜੀਆਂ ਹੁੰਦੀਆਂ ਉਹਦੇ ਵਾਂਗੂ ਆ ਖਿਲਦੀਆਂ, ਤੇ ਤਿੰਨ ਸੌ ਸੱਠ ਵਿਊ ਇੱਥੋਂ ਦਿੰਦਾ ਵਾ। ਤੇ ਮੈਂ ਕਿਹਾ ਯਾਰ ਨਜ਼ਾਰੇ ਆ, ਗੱਲਬਾਤ ਵੱਖਰੀ ਆ ਇੱਥੋਂ ਆਉਣ ਦੀ। ਤੇ ਸਟੇ ਜ਼ਰੂਰ ਕਰੋ ਜਿਹੜਾ ਵੀ ਇੱਥੇ ਆਉਂਦਾ, ਤੇ ਕੋਈ ਹਰੇਕ ਬੰਦਾ ਇੱਥੇ ਆਉਂਦਾ ਤੇ ਅੰਡਰ ਐਸਟੀਮੇਟ ਕਰ ਦਿੰਦਾ ਇਸ ਥਾਂ ਨੂੰ, ਪਰ ਇਹ ਇੱਥੇ ਘੁੰਮਣ ਵਾਲੀ ਥਾਂ ਪੂਰੀ ਪ੍ਰੋਪਰ ਆਈ। ਇਹ ਆ ਰਹੀ ਮੋਨਿਸਟਰੀ ਜੀ, ਐਂਟਰ ਗੇਟ ਇਹ ਹੈ। ਤੇ ਮੋਬਾਈਲ ਤੇ ਵੀਡੀਓਗ੍ਰਾਫੀ ਬਾਰੇ ਕਿਤੇ ਲਿਖਿਆ ਨਹੀਂ, ਰੋਕ ਟੋਕ ਬਾਰੇ। ਸੀਸੀਟੀਵੀ ਦਾ ਜ਼ਰੂਰ ਲਿਖਿਆ ਦੇਖਿਆ।
हम तो काम करते हैं यहाँ पर, हम सब।
ਹੂੰ ਇਹ ਹੈ ਐਂਟਰੈਂਸ ਗੇਟ ਇਹਦਾ, ਮੋਨੈਸਟਰੀ ਦਾ। ਤੇ ਵੀਡੀਓਗ੍ਰਾਫੀ ਬਾਰੇ ਕਿਤੇ ਲਿਖਿਆ ਨਹੀਂ ਰੋਕਣ ਬਾਰੇ। ਛੱਤਾਂ ਦੇਖ ਸਕਦੇ ਹੋ ਕਿੰਨੀਆਂ ਪੁਰਾਣੀਆਂ। ਬਸ ਸ਼ੂ ਲਿਖਿਆ, ਸ਼ੂ ਅੰਦਰ ਲੈ ਕੇ ਨਹੀਂ ਆਉਣੇ। ਐ ਨੀਵਾਂ ਹੋ ਕੇ ਦਿਖਾ ਰਿਹਾ ਪੂਰਾ, ਸਿਰ ਟੱਚ ਕਰਦਾ ਛੱਤ ਨਾਲ। ਸਾਹਮਣੇ ਸ਼ਾਂਤੀ ਸਤੂਪਾ ਬਣੇ ਹੋਏ। ਤੇ ਇਹ ਸਾਰੀਆਂ ਜਿਹੜੀਆਂ ਹੈਗੀਆਂ ਸ਼ਾਹੀ ਨਾਲ ਬਣਾਈ ਗਈਆਂ। ਮੈਂ ਸ਼ਾਹੀ ਤੁਹਾਨੂੰ ਦੱਸਿਆ ਸੀ ਇੱਥੇ ਜ਼ਿਆਦਾ ਯੂਜ਼ ਕਰਦੇ ਆ ਫੁੱਲ ਤੇ ਸਬਜ਼ੀਆਂ ਦੇ ਰਸ ਤੋਂ। ਇਹ ਸਾਰੇ ਇਹਨਾਂ ਦੇ ਗੁਰੂ ਦੇਵਤਿਆਂ ਦੀ ਤਸਵੀਰਕਾਰੀਆਂ ਲੱਗੀਆਂ ਹੋਈਆਂ ਇੱਥੇ।
फोटोग्राफी अलाउ नहीं है।
ਇੱਥੇ ਦੇਖੋ ਕਿਵੇਂ ਰੁਪਈਏ ਲਾਏ ਹੋਏ ਆ। ਇਹ ਮੋਨੈਸਟਰੀ ਦਾ ਬਾਹਰ ਦਾ ਝਾਕਾ ਜੀ, ਤੇ ਗਿਆਰਾਂ ਸੌ ਸਾਲ ਪੁਰਾਣੀ ਇਹ ਮੋਨੈਸਟਰੀ ਹੈ ਤੇ ਸਭ ਤੋਂ ਜਿਹੜੀ ਪੁਰਾਣੀ ਮੋਨੈਸਟਰੀ ਸਪੀਤੀ ਦੇ ਵਿੱਚ ਇਹੀ ਮੰਨੀ ਜਾਂਦੀ ਹੈ। ਬਾਕੀ ਇੱਥੇ ਅੰਦਰ ਜਿਹੜੇ ਰੁਪਈਏ ਲੱਗੇ ਸੀਗੇ ਉਹ ਮਤਲਬ ਕਿ ਕੋਈ ਮਾਨਤਾ ਤਾਂ ਨਹੀਂ ਹੈਗੀ, ਐ ਆਪਦੇ ਪਰਸਨ ਤੌਰ 'ਤੇ ਬੰਦੇ ਲਾ ਦਿੰਦੇ ਆ। ਇੱਕ ਆਹ ਦੇਖਿਆ ਵਾ, ਇਹ ਹੈਗਾ ਵਾ ਗੋਟ ਤੇ ਹੈ ਓਰੀਜਨਲ ਆ, ਵਿੱਚ ਇਹਦੇ ਭਰਿਆ ਹੋਇਆ ਫੂਸ, ਜਿਹੜਾ ਘਾਹ ਫੂਸ ਭਰਿਆ ਹੋਇਆ ਵਾ, ਹੱਡੀ ਵੀ ਇੱਥੋਂ ਤੋਂ ਨਜ਼ਰ ਆਉਂਦੀ ਹੋਊਗੀ ਤੁਹਾਨੂੰ। ਤੇ ਓਰੀਜਨਲ ਟੰਗਿਆ ਹੋਇਆ ਪੂਰਾ, ਤੇ ਇਹਦੀ ਮਾਨਤਾ ਕੁਛ ਹੋਰ ਹੀ ਆ ਤੇ ਇਹਨੂੰ ਸ਼ਾਇਦ ਪਵਿੱਤਰ ਮੰਨਦੇ ਹੋਣਗੇ ਜਾਂ ਸੁਰੱਖਿਆ ਤੌਰ 'ਤੇ ਬੰਨ੍ਹਦੇ ਹੋਣਗੇ। ਇੱਧਰ ਜਿਵੇਂ ਕਿਸੇ ਨੇ ਦੀਵੇ ਜਲਾਉਣੇ ਹੁੰਦੇ ਤਾਂ ਲੈ ਕੇ ਜਗਾ ਸਕਦੇ ਨੇ। ਵੀਹ ਰੁਪਏ ਦਾ ਵੀ ਆ, ਦੋ ਸੌ ਵਾਲਾ ਵੀ ਆ, ਡੇਢ ਸੌ ਵਾਲਾ ਵੀ ਆ ਤੇ ਸੌ ਵਾਲਾ ਵੀ ਆ। ਅੰਦਰ ਸ਼ਾਂਤੀ ਬਹੁਤ ਜ਼ਿਆਦਾ ਸੀ ਤੇ ਤਾਂ ਹੀ ਕਰਕੇ ਬਾਹਲਾ ਖੁੱਲ੍ਹ ਕੇ ਨਹੀਂ ਬੋਲਿਆ ਗਿਆ, ਤੇ ਵੈਸੇ ਚੰਗਾ ਵੀ ਨਹੀਂ ਲੱਗਦਾ ਕਿ ਇਹੋ ਜਿਹੇ ਧਾਰਮਿਕ ਸਥਾਨ 'ਤੇ ਉੱਚੀ ਬੋਲੀਏ। ਬਾਕੀ ਜਿਹੜੀ ਹਿਸਟਰੀ ਹੈਗੀ ਆ ਪ੍ਰੋਪਰ ਇੱਥੇ ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਪਾਜ਼ ਕਰਕੇ ਪੜ੍ਹ ਸਕਦੇ ਹੋ। ਗਿਆਰ੍ਹਵੀਂ ਸ਼ਤਾਬਦੀ ਤੁਹਾਨੂੰ ਕਹੀ ਸੀ, ਆਹ ਲਿਖੀ ਸੀ ਗਿਆਰ ਗਿਆਰ੍ਹਵੀਂ ਸ਼ਤਾਬਦੀ ਦੀ ਇਹ ਮੋਨੈਸਟਰੀ ਹੈ। ਤੇ ਲੋਟਸ ਦਾ ਫੁੱਲ ਵੀ ਕਿਹਾ ਸੀ ਤੇ ਉਹ ਲਿਖਿਆ ਹੋਇਆ ਤੁਹਾਡਾ ਜੀ, ਲੋਟਸ ਦੇ ਫਲਾਵਰ ਵਰਗੇ ਅੱਠ ਪਹਾੜੀਆਂ ਨਾਲ ਘਿਰਿਆ ਹੋਇਆ, ਅੱਠ ਏਟੀਨ ਮਾਊਂਟਨ। ਹੁਣ ਆਪਾਂ ਦੇਖਣ ਚੱਲਦੇ ਹਾਂ ਫੋਰਟ ਰਾਜੇ ਦਾ।
ਜਿਹੜਾ ਤੁਸੀਂ ਇਹ ਦੇਖ ਰਹੇ ਹੋ ਸਾਹਮਣੇ, ਠੀਕ ਹੈ ਜੀ, ਇਹ ਕਿਸੇ ਟਾਈਮ ਰਾਜੇ ਦਾ ਕਿਲ੍ਹਾ ਹੁੰਦਾ ਸੀਗਾ। ਧਨਕਰ ਦੇ ਵਿੱਚ ਰਾਜਾ ਰਹਿੰਦਾ ਸੀ ਕਿਸੇ ਟਾਈਮ, ਅਤੇ ਧਨਕਰ ਨੂੰ ਐਜ਼ ਏ ਰਾਜਧਾਨੀ ਵਰਤਿਆ ਜਾਂਦਾ ਸੀ ਜਦੋਂ ਧਨਕਰ ਸਪੀ ਤਿੱਬਤ ਦੇ ਵਿੱਚ ਹੁੰਦਾ ਸੀਗਾ। ਇਹ ਅੰਦਰਲਾ ਝਾਕਾ ਜੀ, ਅਤੇ ਛੱਤਾਂ ਪੁਰਾਣੀਆਂ ਵਾ, ਮਤਲਬ ਕਿ ਪੂਰਾ ਸਾਢੇ ਸਾਢੇ ਪੰਜ ਫੁੱਟ ਜਾਂ ਛੇ ਫੁੱਟ। ਆਹ ਕਮਰੇ ਸੀਗੇ, ਬੰਦ ਪਏ ਆ, ਲੋਕ ਲਗਾਏ ਹੋਏ ਆ ਇਹਨਾਂ ਨੇ। ਇੱਧਰਲੇ ਪਾਸੇ ਵੀ ਕਮਰਾ ਹੈ ਤੇ ਇਹ ਉੱਪਰ ਜਾਣ ਦਾ ਰਸਤਾ ਵਾ। ਇਹ ਉਹ ਚਬੂਤਰਾ ਜੀ ਜਿੱਥੇ ਰਾਜਾ ਰਹਿੰਦਾ ਸੀਗਾ, ਦੱਸਣ ਮੁਤਾਬਕ ਇੱਥੋਂ ਦੇ ਲੋਕਾਂ ਦੇ। ਤੇ ਇੱਧਰੋਂ ਐਂਟਰੈਂਸ ਹੈਗਾ ਇਹ ਚਬੂਤਰੇ ਦੀ। ਇੱਥੋਂ ਤੁਸੀਂ ਸਾਰੀ ਧਨਕਰ ਵਿਲੇਜ ਦਾ ਝਾਕਾ ਦਿਖੂਗਾ ਤੁਹਾਨੂੰ, ਤੇ ਇੱਥੋਂ ਤਿੰਨ ਸੌ ਸੱਠ ਵਿਊ ਮਿਲ ਜਾਂਦਾ ਸਾਰਾ ਇੱਧਰਲਾ ਪਾਸੇ ਵੀ। ਤੇ ਆਹ ਚਬੂਤਰੇ 'ਚ ਰਹਿੰਦੇ ਸੀ ਇਹ, ਤੇ ਮੰਨਿਆ ਜਾਂਦਾ ਹੈ ਕਿ ਦੰਕ ਜਿਹੜੇ ਇੱਥੋਂ ਦੇ ਰਾਜੇ ਦੇ ਜਿਹੜੇ ਵੰਸ਼ਕ ਹੈ, ਅੱਜ ਵੀ ਕਾਜਾ ਤੋਂ ਅੱਗੇ ਪਿੰਡ ਹੈਗਾ ਕੁਲਿੰਗ, ਕੁਲਿੰਗ ਦੇ ਵਿੱਚ ਰਹਿ ਰਹੇ ਨੇ। ਤੇ ਕਿਸੇ ਟਾਈਮ ਜਿਹੜਾ ਸਪੀਤੀ ਸੀ ਆ ਉਹ ਤਿੱਬਤ ਦੇ ਵਿੱਚ ਹੁੰਦਾ ਸੀ ਤੇ ਜਿਹਦੇ ਕਰਕੇ ਇਹ ਜ ਧਨਕਰ ਹੈ ਇਹਨੂੰ ਐਜ਼ ਏ ਰਾਜਧਾਨੀ ਮੰਨਿਆ ਜਾਂਦਾ ਸੀਗਾ। ਤੇ ਇੱਥੋਂ ਹੀ ਸਾਰੇ ਕੰਮ ਚੱਲਦੇ ਸੀ ਤੇ ਇੱਥੋਂ ਹੀ ਸਾਰਾ ਸ਼ਾਸਕ ਚੱਲਦਾ ਸੀਗਾ ਸਪੀਤੀ ਦਾ। ਜਿਹੜਾ ਇਹ ਫੋਰਟ ਹੈਗਾ ਇਹ ਜਮਾਂ ਹੀ ਸਾਡੇ ਜਿਹੜਾ ਹੋਮ ਸਟੇ ਆ ਉਹਦੇ ਨਾਲ ਹੀ ਸੀ ਆ। ਤੇ ਇੱਧਰ ਆਪਣਾ ਹੋਮ ਸਟੇ ਸੀ ਆ ਤੇ ਆ ਰਿਹਾ ਫੋਰਟ। ਤੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਇੱਥੋਂ ਦੇ ਜਿਹੜੇ ਮਾਲਕ ਆ ਹੋਮ ਸਟੇ ਦੇ ਉਹਨਾਂ ਤੋਂ ਪਤਾ ਲੱਗੀ ਕਿ ਇੱਥੇ ਬਹੁਤ ਘੱਟ ਲੋਕ ਆਉਂਦੇ ਨੇ, ਤਾਂ ਹੀ ਕਰਕੇ ਇਹ ਵੈਲ ਮੇਨਟੇਨ ਨਹੀਂ ਹੈਗਾ। ਜੇ ਇੱਥੇ ਲੋਕ ਆਉਂਦੇ ਹੋਣ, ਇਸ ਬਾਰੇ ਜਾਣਕਾਰੀ ਇਕੱਠੀ ਕਰਦੇ ਹੋਣ, ਤਾਂ ਇਹ ਵੀ ਵੈਲ ਮੇਨਟੇਨ ਹੁੰਦਾ।
ਜਮਾਂ ਲੈਵਲ ਤੇ ਆ ਗਏ ਜੀ ਆਪਾਂ ਸਪੀਤੀ ਰਿਵਰ ਦੇ, ਤੇ ਦੇਖੋ ਕਿਵੇਂ ਵਗ ਰਹੀ ਹੈ। ਤੇ ਕਾਜਾ ਜਾ ਰਹੇ ਹਾਂ ਹੁਣ ਆਪਾਂ, ਤੇ ਕਾਜਾ ਜਾ ਕੇ ਪਹਿਲਾਂ ਤਾਂ ਆਪਾਂ ਕਰਾਉਣਾ ਵਾ ਪੈਟਰੋਲ ਰੀਫਲ, ਕਿਉਂਕਿ <laughs> ਬਹੁਤ ਸਮੱਸਿਆ ਬਈ ਪੀਕ ਸੀਜ਼ਨ 'ਚ ਨਾ ਆਵੇ ਬੰਦਾ ਇੱਥੇ। ਪੀਕ ਸੀਜ਼ਨ ਦੇ ਵਿੱਚ ਸਮੱਸਿਆ ਬਹੁਤ ਮਿਲਦੀ ਹੈ ਪੈਟਰੋਲ ਦੀ। ਜਾਂ ਆਪਣਾ ਨਾਲ ਅਰੇ ਅਰੇਂਜਮੈਂਟ ਕਰਕੇ ਲੈ ਕੇ ਆਵੇ, ਕੈਨੀ ਕੁੰਨੀ ਟੰਗ ਕੇ ਲੈ ਕੇ ਆਵੇ, ਜੈਰੀ ਕੈਨ ਵਗੈਰਾ ਲੈ ਕੇ ਆਵੇ ਭਰ ਕੇ। ਤੇ ਬਹੁਤ ਬੁਰਾ ਹਾਲ ਹੈ ਇਸ ਟਾਈਮ ਪੈਟਰੋਲ ਦਾ। ਕਾਜਾ ਜਾ ਕੇ ਵੇਖਦੇ ਹਾਂ, ਇੱਕੋ ਇੱਕ ਪੈਟਰੋਲ ਪੰਪ ਆ ਕਾਜਾ ਦੇ ਵਿੱਚ, ਤੇ ਉੱਥੇ ਮਿਲ ਗਿਆ ਤਾਂ ਗੁੱਡ ਆ, ਨਹੀਂ ਤਾਂ ਫਿਰ ਫਸ ਗਏ ਆਪਾਂ। ਤੇ ਕਾਜਾ ਤੋਂ ਪੈਟਰੋਲ ਪੰਪ ਪੈਟਰੋਲ ਤੋਂ ਆਪਣਾ ਤੇਲ ਪਵਾ ਕੇ ਫਿਰ ਆਪਾਂ ਜਾਵਾਂਗੇ ਹਿਕਮ ਕੋਮਿਕ ਤੇ ਲੰਗਜ਼ਾ ਦੇਖ ਲਾਂਗੇ, ਜੇ ਬਣੀ ਗੱਲ ਤਾਂ ਲੰਗਜ਼ਾ ਵੀ ਕੱਢ ਲਾਂਗੇ। ਉਸ ਤੋਂ ਬਾਅਦ ਫਿਰ ਕੀ ਮੋਨੈਸਟਰੀ ਦਾ ਵਿਚਾਰ ਬਣਦਾ ਪਿਆ ਵਾ। ਤੇ ਧਨਕਰ ਤਾਂ ਨਜ਼ਾਰਾ ਆ ਗਿਆ ਦੇਖ ਕੇ ਯਾਰ, ਮਜ਼ਾ ਆ ਗਿਆ। ਇੰਨਾ ਸੋਹਣਾ ਧਨਕਰ ਆ ਨਾ, ਮਜ਼ਾ ਹੀ ਵੱਖਰਾ ਉਹਦਾ ਤਾਂ। ਇੱਕ ਤਾਂ ਰਿਲੈਕਸ ਬਹੁਤ ਹੁੰਦਾ, ਇੱਕ ਉੱਥੇ ਯਾਰ ਜਿਹੜਾ ਲੁੱਕ ਮਿਲਦੀ ਹੈ ਨਾ, ਡਿਫਰੈਂਟ ਹੀ ਹੈ। ਇੱਧਰਲੇ ਪਾਸੇ ਝਰਨਾ ਵਹਿੰਦਾ ਹੋਇਆ, ਝਰਨਾ ਹੈ ਕੀ ਹੈ, ਪਾਵਰ ਪਲਾਂਟ ਹੀ ਆ ਕੋਈ, ਪਾਵਰ ਪਲਾਂਟ ਹੀ ਲੱਗਦਾ ਪਿਆ ਕੋਈ। ਹਾਂ, ਪਾਵਰ ਪਲਾਂਟ ਹੀ ਆ ਬਈ, ਬਿਜਲੀ ਪੈਦਾ ਕਰਦੇ ਇੱਥੋਂ।